ਜੇਲ੍ਹ ਵਿੱਚ ਰਹਿ ਕੇ ਮਰ ਜਾਵਾਂਗੇ। ਰੋਜ਼ ਹਰੀ ਸਿੰਘ ਨਲੂਆ ਸਾਨੂੰ ਇੱਥੋਂ ਲੈ ਜਾਂਦਾ ਪਿਸ਼ੌਰ ਤੋਂ, ਜਮਰੌਦ ਦਾ ਕਿਲ੍ਹਾ ਸਾਡੇ ਤੋਂ ਬਣਵਾਉਂਦਾ ਏ, ਸਾਰਾ ਦਿਨ ਸਾਡੇ ਤੋਂ ਦਿਹਾੜੀ ਕਰਵਾਉਂਦਾ ਏ। ਤੁਸੀਂ ਦਿਹਾੜੀਆਂ ਕਰਨ ਵਾਸਤੇ ਥੋੜ੍ਹੀ ਜੰਮੇ ਜੇ। ਮੈਂ ਤੁਹਾਨੂੰ ਇੱਕ ਰਾਏ ਦਿੰਨਾ, ਮੈਂ ਸੁਣਿਆ ਸਿੱਖਾਂ ਦੇ ਬਾਰੇ, ਜੇ ਸਿੱਖਾਂ ਨੂੰ ਤੁਸੀਂ ਗੁਰੂ ਨਾਨਕ ਪਾਤਸ਼ਾਹ ਦਾ ਵਾਸਤਾ ਪਾ ਦਿਓ ਨਾ, ਤੁਸੀਂ ਜੋ ਵੀ ਇਹਨਾਂ ਤੋਂ ਮੰਗੋਗੇ ਤੁਹਾਨੂੰ ਦੇਣ ਵਾਸਤੇ ਤਿਆਰ ਹੋ ਜਾਂਦੇ। ਉਸੇ ਵਕਤ ਹਾਜੀ ਖਾਂ ਜਰਨੈਲ ਹਰੀ ਸਿੰਘ ਨਲੂਏ ਨੂੰ ਇੱਕ ਪੱਤਰਕਾ ਲਿਖਦਾ, ਕਹਿੰਦਾ, ਹਰੀ ਸਿਆਂ, ਮੈਂ ਤੈਨੂੰ ਮਿਲਣਾ ਚਾਹੁੰਦਾ, ਮਿਲਣਾ। ਹਰੀ ਸਿੰਘ ਨਲੂਏ ਨੇ ਇਜਾਜ਼ਤ ਦਿੱਤੀ ਖਾਲਸਾ ਜੀ। ਸਰਦਾਰ ਦੇ ਸਾਹਮਣੇ ਆ ਕੇ ਇਸ ਹਾਜੀ ਖਾਂ ਨੇ ਆਖਿਆ, ਕਹਿੰਦਾ, ਓਏ ਸਰਦਾਰਾ, ਤੈਨੂੰ ਗੁਰੂ ਨਾਨਕ ਪਾਤਸ਼ਾਹ ਦਾ ਵਾਸਤਾ, ਮੇਰੀ ਜਾਨ ਬਖਸ਼। ਇਹ ਉਹ ਬਾਬੇ ਨਾਨਕ ਦਾ ਦਰ ਹੈ ਖਾਲਸਾ ਜੀ, ਉਹ ਜਿੱਥੇ ਝੁਕ ਕੇ ਆਏ ਨੂੰ ਦੇਗ ਤੇ ਚੜ੍ਹ ਕੇ ਆਏ ਨੂੰ ਤੇਗ ਮਿਲਦੀ ਜੇ, ਤੇਗ। ਹਾਜੀ ਖਾਂ ਨੇ ਪਹਿਲਾਂ ਛਾਤੀ ਤਾਣੀ ਸੀ, ਸਰਦਾਰ ਨੇ ਆਕੜ ਭੰਨ ਕੇ ਰੱਖ ਦਿੱਤੀ। ਹੁਣ ਧੌਣ ਝੁਕਾ ਕੇ ਆਇਆ ਤੇ ਸਿੱਖ ਰਾਜ ਦਾ ਦੂਸਰਾ ਥੰਮ੍ਹ ਕਹਿ ਰਿਹਾ, ਕਹਿੰਦਾ, ਓਏ ਹਾਜੀ ਖਾਂ, ਵਾਸਤਾ ਪਾਇਆ ਈ ਮੇਰੇ ਬਾਬੇ ਨਾਨਕ ਦਾ ਤੇ ਮੰਗੀ ਰਿਹਾਈ, ਜੇ ਕਿਤੇ ਤੂੰ ਪਿਸ਼ੌਰ ਦਾ ਰਾਜ ਮੰਗਦਾ, ਮੈਂ ਰਾਜ ਛੱਡ ਕੇ ਚਲੇ ਜਾਣਾ। ਹੁਣ ਆਪਣੇ ਮਨਾਂ 'ਚ ਝਾਤ ਮਾਰਨ ਦਾ ਯਤਨ ਕਰੀਏ, ਅਜੋਕਾ ਸਮਾਂ ਐਸਾ ਵੀ ਆ ਗਿਆ, ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਸਹੁੰ ਤੱਕ ਖਾ ਜਾਂਦੇ ਹਾਂ। ਜਿਹਦੇ ਸਾਹਮਣੇ ਖੜ੍ਹਨ ਦੀ ਸਾਡੀ ਔਕਾਤ ਨਹੀਂ, ਐਸੇ ਸੱਚੇ ਪਾਤਸ਼ਾਹ ਸਹੁੰ ਖਾਣ ਲੱਗਿਆ। ਉਹ ਸਿੱਖਾ, 10ਵੇਂ ਪਾਤਸ਼ਾਹ ਦੇ ਬਚਨ ਪੜ੍ਹ। ਮਹਾਰਾਜ ਨੇ ਆਖਿਆ, ਸਹੁੰ ਖਾਣ ਵਾਲੇ ਤੇ ਇਤਬਾਰ ਨਹੀਂ।